ਨਗਰੀ ਸੁਲਤਾਨਪੁਰ ਲੋਧੀ ਦੀ ਜੇ ਤੁਸੀਂ ਦੇਖ ਸਕਦੇ ਹੋ, ਗੁਰਦੁਆਰਾ ਸਾਹਿਬ ਦੇ ਵਿੱਚ ਸੰਗਤਾਂ ਹੁੰਦੀਆਂ, ਪਰ ਪੁਲਿਸ ਵੱਲੋਂ ਕੋਈ ਵੀ ਟ੍ਰੈਫਿਕ ਨੂੰ ਕੰਟਰੋਲ ਨਹੀਂ ਕੀਤਾ ਜਾ ਰਿਹਾ। ਕਿਲੋ ਕਿਲੋਮੀਟਰ ਤੱਕ ਜਿਹੜੇ ਜਾਮ ਲੱਗੇ ਹੋਏ ਆ, ਚੌਂਕ ਵਿੱਚ ਤੁਸੀਂ ਦੇਖ ਸਕਦੇ ਇੱਕ ਵੀ ਪੁਲਿਸ ਮੁਲਾਜ਼ਮ ਨਹੀਂ। ਚਾਰੇ ਪਾਸੇ ਜਿਹੜਾ ਜਾਮ ਹੀ ਜਾਮ ਆ, ਕਿਲੋਮੀਟਰਾਂ ਦੇ ਜਾਮ ਸੁਲਤਾਨਪੁਰ ਲੋਧੀ 'ਚ। ਇਧਰਲੇ ਬੰਨੇ ਵੀ ਤੁਸੀਂ ਦੇਖ ਸਕਦੇ ਹੋ ਜਾਮ ਜਿਹੜਾ ਲੱਗਾ ਹੋਇਆ ਵਾ, ਔਰ ਕੋਈ ਵੀ ਟ੍ਰੈਫਿਕ ਪੁਲਿਸ ਮੁਲਾਜ਼ਮ ਵੱਲੋਂ ਦਾਅਵੇ ਵੱਡੇ ਵੱਡੇ ਕੀਤੇ ਜਾਂਦੇ ਨੇ ਟ੍ਰੈਫਿਕ ਨੂੰ ਕੰਟਰੋਲ ਕਰਨ ਲਈ। ਢਾਈ ਕਿਲੋਮੀਟਰ ਦਾ ਸ਼ਹਿਰ ਆ ਪਵਿੱਤਰ ਨਗਰੀ ਸੁਲਤਾਨਪੁਰ ਲੋਧੀ ਜੀ। ਗੁਰਦੁਆਰਾ ਸਾਹਿਬ ਦੇ ਵਿੱਚ ਸੰਗਤਾਂ ਨਵੇਂ ਸਾਲ ਤੇ ਨਤਮਸਤਕ ਹੋਣ ਲਈ ਆਉਂਦੀਆਂ। ਤੁਸੀਂ ਦੇਖ ਸਕਦੇ ਹੋ ਇਹ ਮੇਨ ਚੌਂਕ ਆ ਸੁਲਤਾਨਪੁਰ ਲੋਧੀ ਦਾ, ਜਿੱਥੇ ਕਿ ਹਰੇਕ ਪਾਸੇ ਜਿਹੜੀ ਆ ਟ੍ਰੈਫਿਕ ਜਿਹੜੀ ਆ ਜਾਮ ਨਜ਼ਰ ਆ ਰਹੀ ਆ। ਔਰ ਪਿਛਲੇ ਬੰਨੇ ਵੀ ਦੇਖ ਸਕਦੇ ਹੋ, ਉਹ ਤੁਹਾਨੂੰ ਟ੍ਰੈਫਿਕ ਨਾਲ ਨਾਲ ਜਿਹੜੀ ਆ ਉਹ ਦਿਖਾ ਰਹੇ ਆ। ਪੁਲਿਸ ਵੱਲੋਂ ਕੋਈ ਵੀ ਜਿਹੜੀ ਆ ਉਹ ਟ੍ਰੈਫਿਕ ਨੂੰ ਕੰਟਰੋਲ ਕਰਨ ਦੀ ਕੋਸ਼ਿਸ਼ ਨਹੀਂ ਕੀਤੀ ਜਾ ਰਹੀ। ਕੋਈ ਇੱਕ ਵੀ ਮੁਲਾਜ਼ਮ, ਇੱਧਰ ਤੁਸੀਂ ਦੇਖ ਸਕਦੇ ਹੋ, ਕੋਈ ਇੱਕ ਵੀ ਮੁਲਾਜ਼ਮ ਜਿਹੜਾ ਵਾ ਉਹ ਟ੍ਰੈਫਿਕ ਨੂੰ ਕੰਟਰੋਲ ਨਹੀਂ ਕਰ ਰਿਹਾ। ਔਰ ਕਿੱਥੋਂ ਤੱਕ ਜਿਹੜਾ ਉਹ ਜਾਮ ਲਗਾਤਾਰ ਉਹ ਲੱਗਾ ਹੋਇਆ, ਲਗਾਤਾਰ ਜਿਹੜਾ ਟ੍ਰੈਫਿਕ ਦੋ ਘੰਟੇ ਤੋਂ ਜਾਮ ਆ, ਕੋਈ ਵੀ ਪੁਲਿਸ ਮੁਲਾਜ਼ਮ ਇੱਥੇ ਨਹੀਂ ਨਜ਼ਰ ਆ ਰਿਹਾ। ਔਰ ਹਰ ਰੋਜ਼ ਦਾ ਇਹ, ਅੱਜ ਨਵਾਂ ਸਾਲ ਆ, ਨਵੇਂ ਸਾਲ ਤੇ ਗੁਰੂ ਘਰ ਦੇ ਵਿੱਚ ਸੰਗਤਾਂ ਜਾ ਰਹੀਆਂ, ਲਗਾਤਾਰ ਟ੍ਰੈਫਿਕ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਪਿਛਲੇ ਲੰਬੇ ਸਮੇਂ ਤੋਂ ਇਹ ਸਮੱਸਿਆ ਸੁਲਤਾਨਪੁਰ ਲੋਧੀ ਦੇ ਇਲਾਕੇ ਦੇ ਵਾਸੀ ਇਸ ਸਮੱਸਿਆ ਨਾਲ ਜੂਝ ਰਹੇ ਨੇ। ਕੋਈ ਵੀ ਪ੍ਰਸ਼ਾਸਨ ਜਾਂ ਪੁਲਿਸ ਜਾਂ ਨਗਰ ਕੌਂਸਲ ਇਸ ਪ੍ਰਤੀ ਗੰਭੀਰ ਨਹੀਂ ਹਨ। ਜੇਕਰ ਇਸ ਸੰਬੰਧ ਵਿੱਚ ਖਬਰਾਂ ਵੀ ਲੱਗਦੀਆਂ ਹਨ ਤਾਂ ਉਹਦਾ ਅਸਰ ਇੱਕ ਅੱਧਾ ਦਿਨ ਰਹਿੰਦਾ ਹੈ, ਫਿਰ ਉਹੀ ਹਾਲ ਹੋ ਜਾਂਦਾ ਹੈ। ਤਲਵੰਡੀ ਚੌਕ ਹੋਇਆ, ਇਸ ਵੇਲੇ ਤੁਸੀਂ ਸਿਵਲ ਹਸਪੀਟਲ ਰੋਡ ਤੇ ਜਾ ਕੇ ਵੇਖ ਲਓ, ਉੱਥੇ ਵੀ ਜਾਮ ਲੱਗਾ ਪਿਆ। ਜੇ ਤੁਸੀਂ ਆਰਐਸਮਾ ਚੌਂਕ ਤੋਂ ਸਬਜ਼ੀ ਮੰਡੀ ਰੋਡ ਵੇਖੋ ਤਾਂ ਉੱਥੇ ਮੇਲਾ ਲੱਗਾ ਰਿਹਾ। ਹਾਲਾਤ ਇਹ ਬਣੇ ਹੋਏ, ਜਿਹਦਾ ਜੀ ਕਰਦਾ ਜਿੱਥੇ ਮਰਜ਼ੀ ਗੱਡੀ ਖੜ੍ਹੀ ਕਰਕੇ ਚੱਲ ਜਾਂਦਾ ਰੋਡ ਦੇ ਉੱਤੇ, ਉਹ ਬਿਲਕੁਲ ਨਹੀਂ ਵੇਖਦਾ ਇਸ ਨੋ ਪਾਰਕਿੰਗ। ਔਰ ਬੜੀ ਹੈਰਾਨੀ ਵਾਲੀ ਗੱਲ ਹੈ, ਜਿੱਥੇ ਨਗਰ ਕੌਂਸਲ ਵੱਲੋਂ ਨੋ ਪਾਰਕਿੰਗ ਦੇ ਬੋਰਡ ਲਗਾਏ ਗਏ ਆ, ਉੱਥੇ ਹੀ ਉਹਦੇ ਥੱਲੇ ਗੱਡੀਆਂ ਸਭ ਤੋਂ ਵੱਧ ਖੜੀਆਂ ਹਨ। ਜੇ ਕਿਸੇ ਦੁਕਾਨਦਾਰ ਨੇ ਇੱਕ ਰੇਹੜੀ ਅੱਗੇ ਲਾਈ ਹੈ ਤੇ ਚਾਰ ਰੇਹੜੀਆਂ ਉਹਦੇ ਹੋਰ ਅੱਗੇ ਲੱਗੀਆਂ ਹੋਈਆਂ ਹੈ।
ਨਹੀਂ, ਪੁਲਿਸ ਵੱਲੋਂ ਬਹੁਤ ਵੱਡੇ ਵੱਡੇ ਦਾਅਵੇ ਕੀਤੇ ਜਾਂਦੇ ਨੇ। ਇੱਕ ਢਾਈ ਕਿਲੋਮੀਟਰ ਦਾ ਟ੍ਰੈਫਿਕ ਆ, ਦੁਨੀਆ ਭਰ ਤੋਂ ਲੋਕ ਸੰਗਤਾਂ ਇੱਥੇ ਮੱਥਾ ਟੇਕਣ ਆਉਂਦੀ, ਨਵਾਂ ਸਾਲ ਅੱਜ, ਕੀ ਲੱਗਦਾ ਦੋ ਢਾਈ ਘੰਟੇ ਤੋਂ ਟ੍ਰੈਫਿਕ ਜਿਹੜੀ ਜਾਮ ਆ, ਪੁਲਿਸ ਨਜ਼ਰ ਨਹੀਂ ਆ ਰਹੀ ਮੇਨ ਚੌਂਕ ਹੈ ਕਿੱਥੇ ਖੜੀ?
ਬੀਤੇ ਦਿਨ ਵੀ ਨਗਰ ਕੌਂਸਲ ਦੇ ਪੁਲਿਸ ਪ੍ਰਸ਼ਾਸਨ ਦੇ ਧਿਆਨ 'ਚ ਲਿਆਂਦਾ ਗਿਆ, ਬਕਾਇਦਾ ਐਸਐਚਓ ਸਾਹਿਬ ਨੂੰ ਇਨਫੋਰਮ ਕੀਤਾ ਗਿਆ। ਉਹਨਾਂ ਉਸੇ ਵੇਲੇ ਮੌਕੇ ਤੇ ਪੁਲਿਸ ਮੁਲਾਜ਼ਮ ਭੇਜਤੇ, ਇੱਕ ਵਾਰੀ ਤਾਂ ਠੀਕ ਕਰਾਤਾ। ਪਰ ਇੱਥੇ ਜੋ ਸੜਕ ਦੀ ਪਟਾਈ ਹੋ ਰਹੀ ਹੈ, ਉਹਦੇ ਲਈ ਰੈਗੂਲਰ ਪੁਲਿਸ ਮੁਲਾਜ਼ਮ ਦੀ ਲੋੜ ਹੈ, ਜੋ ਕਿ ਪਿਛਲੇ ਵੀਹ ਦਿਨਾਂ ਤੋਂ ਲੋਕੀ ਇਸ ਸਮੱਸਿਆ ਤੋਂ ਪੀੜਤ ਹਨ ਜਿਹੜੀ ਤਲਵੰਡੀ ਚੌਂਕ ਦੀ ਹੈ। ਪਰ ਪੁਲਿਸ ਤੇ ਪ੍ਰਸ਼ਾਸਨ, ਨਗਰ ਕੌਂਸਲ ਇਸ ਪਾਸੇ ਬਿਲਕੁਲ ਧਿਆਨ ਨਹੀਂ ਦੇ ਰਹੇ। ਪਤਾ ਨਹੀਂ ਉਹਨਾਂ ਦੇ ਆਪਣੇ ਕਿਹੜੇ ਇੰਨੇ ਰੁਝੇਵੇਂ ਹਨ ਜਿਹੜੇ ਉਹ ਪਬਲਿਕ ਸਮੱਸਿਆ ਵੱਲ ਨਾ ਹੋ ਕੇ ਅਫਸਰਾਂ ਵੱਲ ਧਿਆਨ ਜ਼ਿਆਦਾ ਦੇ ਰਹੇ ਨੇ।
ਕਿਲੋ ਕਿਲੋਮੀਟਰ ਦੇ ਜਾਮ ਆ, ਉਹ ਬੱਸ ਸਟੈਂਡ ਦਿਸਦਾ ਤੁਹਾਨੂੰ ਕਿ ਬੱਸ ਸਟੈਂਡ ਤੱਕ ਜਿਹੜਾ ਵਾ ਉਹ ਜਾਮ ਨਜ਼ਰ ਆ ਰਿਹਾ ਵਾ। ਔਰ ਲਗਾਤਾਰ ਇਸੇ ਤਰ੍ਹਾਂ ਦੀ ਜਿਹੜੀ ਸਮੱਸਿਆ ਹਰ ਰੋਜ਼ Kapurthala ਪੁਲਿਸ ਨੂੰ ਜਿਹੜੀ ਸਾਡੇ ਜਰੀਏ ਵੀ ਜਿਹੜੀ ਅਪੀਲ ਕੀਤੀ ਜਾਂਦੀ ਆ ਕਿ ਇਸ ਤਰ੍ਹਾਂ ਦੀ ਜਿਹੜੀ ਸਮੱਸਿਆ ਆ ਰਹੀ ਆ ਲਗਾਤਾਰ, ਕਿਸੇ ਨੇ ਹਸਪੀਟਲ ਜਾਣਾ ਹੁੰਦਾ, ਕਿਸੇ ਨੇ ਗੁਰੂ ਘਰ ਜਾਣਾ ਹੁੰਦਾ, ਕਿਸੇ ਨੂੰ ਹੋਰ ਕਈ ਐਮਰਜੈਂਸੀ ਜਿਹੜੀਆਂ ਜ਼ਰੂਰਤਾਂ ਹੁੰਦੀਆਂ ਵਾ, ਐਮਰਜੈਂਸੀ ਪਹੁੰਚਣ ਦੀ ਜ਼ਰੂਰਤ ਹੁੰਦੀ ਹੈ ਕਿ ਜਿਸ ਤੱਕ ਘੰਟਾ ਘੰਟਾ ਇੱਕ ਘੰਟਾ ਜਿਹੜਾ ਜਾਮ ਦੇ ਵਿੱਚ ਇਸੇ ਤਰ੍ਹਾਂ ਜਿਹੜੇ ਸੰਗਤ ਫਸਦੀ ਰਹੂਗੀ ਤੇ ਤਾਂ ਕਿਸ ਤਰ੍ਹਾਂ ਇਹ ਆਊਗਾ। ਕਾਫੀ ਦੇਰ ਤੋਂ ਜਿਹੜੇ ਸ਼ਰਧਾਲੂ ਜਿਹੜੇ ਆ ਉਹ ਇਸ ਵਿੱਚ ਫ- ਫਸੇ ਨਜ਼ਰ ਆਉਂਦੇ ਆ ਔਰ ਟ੍ਰੈਫਿਕ ਦਾ ਕੋਈ ਵੀ ਕੰਟਰੋਲ ਨਹੀਂ, ਕਿਸੇ ਤਰ੍ਹਾਂ ਦਾ ਕੋਈ ਵੀ ਪੁਲਿਸ ਮੁਲਾਜ਼ਮ ਨਹੀਂ ਚੌਂਕ ਦੇ ਵਿੱਚ ਖੜਾ, ਕੋਈ ਵੀ ਕਿਸੇ ਤਰ੍ਹਾਂ ਦੀ ਜਿਹੜੀ ਆ ਸਮੱਸਿਆ ਨੂੰ, ਟ੍ਰੈਫਿਕ ਨੂੰ ਸਮੱਸਿਆ ਦੇ ਹੱਲ ਕਰਨ ਦੇ। ਕੀ ਕਹਿਣਾ ਜੀ ਤੁਹਾਡਾ, ਕਿੰਨੇ ਕੁ ਚਿਰ ਤੋਂ ਦੇਖੋ ਜਾਮ ਕਿਲੋ ਕਿਲੋਮੀਟਰ ਦੇ ਲੱਗੇ ਹੋਏ?
ਸਰ, ਕਾਫੀ ਔਖਾ, ਬਹੁਤ ਮੁਸ਼ਕਲ ਆ। ਮੈਂ ਲੋਹੀਆਂ ਚੁੰਗੀ ਤੋਂ ਇਸ ਟਾਈਮ ਆ ਰਿਹਾ ਇਸ ਟਾਈਮ ਤੇ ਐਜ਼ ਏ ਡਾਕਟਰ ਹਾਂ ਬਾਈ ਪ੍ਰੋਫੈਸ਼ਨਲ, ਬਟ ਜੇ ਕਿਸੇ ਪੇਸ਼ੈਂਟ ਨੂੰ ਦੇਖਣ ਨੂੰ ਜਾਣਾ ਹੋਵੇ ਘਰੇ ਤੇ then it will be horrible for that conditions.
ਹਾਂ
Lots of problem we have to be suffer for. I don't think so this will like curable to that.
ਹਾਂ ਕਿੰਨਾ ਕੁ ਲੰਬਾ ਜਾਮ ਜਿਹੜਾ ਲੱਗਾ ਤੁਸੀਂ ਦੇਖ ਰਹੇ ਹੋ ਕਿ ਬਹੁਤ ਬ- ਬੱਸ ਸਟੈਂਡ ਤੱਕ ਨਜ਼ਰ ਆ ਰਿਹਾ ਸਾਨੂੰ।
So ਇਹ ਚੀਜ਼ਾਂ ਥੋੜ੍ਹੀ ਜਿਹੀਆਂ। ਸਰ ਸਰ ਵੀਹ ਪੱਚੀ ਮਿੰਟ ਹੋ ਗਏ ਮੈਨੂੰ ਐਟਲੀਸਟ, ਮੈਂ ਉੱਥੋਂ ਚੁੰਗੀ ਤੋਂ ਲੈ ਕੇ ਤੱਕ ਪਹੁੰਚਦੇ ਪਹੁੰਚਦੇ ਬੇਸਾ ਲੱਗ ਵੀ ਬਹੁਤ ਜ਼ਿਆਦਾ ਜਾਮ ਲੱਗਾ ਹੋਇਆ।
Kapurthala ਤੋਂ ਚਰਨਜੀਤ ਸਿੰਘ ਢਿੱਲੋਂ, PTC News, cameraman ਜਰਨੈਲ ਦੇ ਨਾਲ।